ਬੱਕਰਾ ਤੇ ਰੈੱਡ ਮੀਟ ਖਾਣ ਵਾਲੇ ਹੋ ਜਾਓ ਸਾਵਧਾਨ। ਰਿਸਰਚ 'ਚ ਹੋਏ ਖੁਲਾਸੇ ਨੇ ਕੱਢੀ ਪੈਰਾਂ ਹੇਠੋਂ ਜ਼ਮੀਨ। ਜਾ ਸਕਦੀ ਹੈ ਤੁਹਾਡੀ ਯਾਦਦਾਸ਼ਤ। ਬੱਕਰਾ ਜਾਂ ਰੈੱਡ ਮੀਟ, ਜਿਸ ਦੇ ਵਿੱਚ ਬੀਫ ਆਉਂਦਾ, ਲੈਂਬ ਆਉਂਦਾ, ਹੋਰ ਵੀ ਬਹੁਤ ਸਾਰੀਆਂ ਕੈਟਾਗਰੀਜ਼ ਇਸ ਦੇ ਵਿੱਚ ਨੇ। ਤਾਂ ਜਿਹੜੇ ਲੋਕ ਨਾਨ ਵੈਜ ਲਵਰਸ ਨੇ, ਖਾਸ ਕਰਕੇ ਜਿਹੜੇ ਬੱਕਰਾ ਖਾਣਾ ਪਸੰਦ ਕਰਦੇ ਨੇ, ਹੁਣ ਉਹਨਾਂ ਦੇ ਲਈ ਵੱਡਾ ਅਲਰਟ ਆ ਗਿਆ। ਸਾਵਧਾਨ ਹੋਣ ਦੀ ਲੋੜ ਹੈ, ਕਿਉਂਕਿ ਕੁਝ ਅਜਿਹਾ ਹੋ ਸਕਦਾ ਹੈ ਜਿਸ ਦੇ ਨਾਲ ਤੁਸੀਂ ਬਾਅਦ ਦੇ ਵਿੱਚ ਬਹੁਤ ਪਛਤਾਓਗੇ। ਇੱਕ ਰਿਸਰਚ ਹੋਈ ਹੈ, ਰਿਸਰਚ ਦੇ ਵਿੱਚ ਜੋ ਖੁਲਾਸਾ ਹੋਇਆ ਉਸਨੇ ਪੈਰਾਂ ਹੇਠੋਂ ਜ਼ਮੀਨ ਕੱਢ ਕੇ ਰੱਖ ਦਿੱਤੀ ਹੈ ਕਿ ਜੋ ਅਸੀਂ ਰੈੱਡ ਮੀਟ ਖਾਂਦੇ ਹਾਂ ਜਾਂ ਬੱਕਰਾ ਕਹਿ ਲਓ ਖਾਂਦੇ ਹਾਂ, ਖਾਣ ਦੇ ਵਿੱਚ ਤਾਂ ਬਹੁਤ ਸਵਾਦ ਲੱਗਦਾ। ਅਕਸਰ ਅਸੀਂ ਸੁਣਿਆ ਕਿ ਬਹੁਤ ਲਾਭ ਹੁੰਦਾ ਇਸ ਦੇ ਨਾਲ ਸਰੀਰ ਨੂੰ, ਪਰ ਹੁਣ ਇਹ ਖੁਲਾਸਾ ਹੋ ਗਿਆ ਕਿ ਲਾਭ ਤਾਂ ਕੀ, ਕੁਝ ਅਜਿਹਾ ਹੋਏਗਾ ਜਿਸ ਦੇ ਨਾਲ ਤੁਸੀਂ ਪੂਰੀ ਜ਼ਿੰਦਗੀ ਦੇ ਲਈ ਪਛਤਾਓਗੇ। ਤੁਹਾਡੀ ਯਾਦਦਾਸ਼ਤ ਜਾ ਸਕਦੀ ਹੈ, ਤੁਹਾਨੂੰ ਅਜਿਹੀਆਂ ਬਿਮਾਰੀਆਂ ਲੱਗ ਸਕਦੀਆਂ ਨੇ ਜਿਸ ਦੇ ਬਾਰੇ ਤੁਸੀਂ ਕਦੇ ਭੁੱਲ ਕੇ ਵੀ ਸੁਪਨੇ 'ਚ ਨਹੀਂ ਸੋਚਿਆ ਹੋਵੇਗਾ ਵੀ ਮੈਨੂੰ ਅਜਿਹਾ ਹੋ ਸਕਦਾ। ਸੋ ਇਹ ਕਿਵੇਂ ਹੋਏਗਾ, ਕੀ ਕਾਰਨ ਰਹਿਣਗੇ, ਤਾਂ ਕਿਹੜੀ ਕਿਹੜੀ ਬਿਮਾਰੀ ਲੱਗ ਸਕਦੀ ਹੈ, ਯਾਦਦਾਸ਼ਤ ਕਿਵੇਂ ਜਾ ਸਕਦੀ ਹੈ, ਸਾਰਾ ਕੁਝ ਜਾਣਦੇ ਹਾਂ ਇਸ ਰਿਪੋਰਟ ਦੇ ਵਿੱਚ। ਰੈੱਡ ਮੀਟ ਖਾਣ ਵਾਲਿਆਂ ਨੂੰ ਸਾਵਧਾਨ ਰਹਿਣਾ ਚਾਹੀਦਾ ਹੈ। ਰੈੱਡ ਮੀਟ ਦੇ ਵਿੱਚ ਬਹੁਤ ਤਰ੍ਹਾਂ ਦੇ ਮੀਟ ਆਉਂਦੇ ਨੇ, ਖਾਸ ਕਰਕੇ ਬੱਕਰੇ ਦਾ ਮੀਟ ਇਸ ਦੇ ਵਿੱਚ ਸ਼ਾਮਲ ਹੈ। ਪ੍ਰੋਸੈਸਡ ਰੈੱਡ ਮੀਟ ਤੋਂ ਬਣੇ ਬਰਗਰ, ਪੀਜ਼ਾ ਜਾਂ ਸੈਂਡਵਿਚ ਖਾਣਾ ਖਤਰਨਾਕ ਨੇ। ਹਾਲ ਹੀ ਦੇ ਵਿੱਚ ਇੱਕ ਰਿਸਰਚ 'ਚ ਹੈਰਾਨ ਕਰਨ ਵਾਲਾ ਖੁਲਾਸਾ ਹੋ ਗਿਆ। ਇਸ ਦੇ ਵਿੱਚ ਦੱਸਿਆ ਗਿਆ ਕਿ ਰੈੱਡ ਮੀਟ ਖਾਣ ਦੇ ਨਾਲ ਡਿਮੈਂਸ਼ੀਆ ਯਾਨੀ ਭੁੱਲਣ ਦੀ ਬਿਮਾਰੀ ਹੋ ਸਕਦੀ ਹੈ, ਜਿਸ ਨੂੰ ਯਾਦਦਾਸ਼ਤ ਜਾਣਾ ਵੀ ਕਿਹਾ ਜਾ ਸਕਦਾ ਹੈ। ਅਲਜ਼ਾਈਮਰ ਐਸੋਸੀਏਸ਼ਨ ਇੰਟਰਨੈਸ਼ਨਲ ਕਾਨਫਰੰਸ ਦੀ ਇਸ ਖੋਜ ਦੇ ਵਿੱਚ ਦੱਸਿਆ ਗਿਆ ਕਿ ਜ਼ਿਆਦਾ ਪ੍ਰੋਸੈਸਡ ਰੈੱਡ ਮੀਟ ਖਾਣ ਵਾਲਿਆਂ ਦੇ ਵਿੱਚ ਡਿਮੈਂਸ਼ੀਆ ਦਾ ਖਤਰਾ ਕਾਫੀ ਜ਼ਿਆਦਾ ਹੁੰਦਾ ਹੈ। ਜਾਣੋ ਰੈੱਡ ਮੀਟ ਅਤੇ ਡਿਮੈਂਸ਼ੀਆ ਦਾ ਕੀ ਸੰਬੰਧ ਹੈ। ਮਾਹਰਾਂ ਦੇ ਮੁਤਾਬਕ ਪ੍ਰੋਸੈਸਡ ਰੈੱਡ ਮੀਟ ਅਤੇ ਡਿਮੈਂਸ਼ੀਆ ਵਿਚਕਾਰ ਸੰਬੰਧ ਹੋ ਸਕਦਾ ਹੈ। ਸੌਸ ਅਤੇ ਬੇਕਨ ਵਰਗੀਆਂ ਚੀਜ਼ਾਂ ਦੇ ਵਿੱਚ ਫੈਟ ਤੇ ਕੋਲੇਸਟ੍ਰੋਲ ਦੀ ਮਾਤਰਾ ਜ਼ਿਆਦਾ ਹੁੰਦੀ ਹੈ ਅਤੇ ਜੇਕਰ ਜ਼ਿਆਦਾ ਖਾਧੀ ਜਾਵੇ ਤਾਂ ਧਮਣੀਆਂ ਦੇ ਵਿੱਚ ਕੋਲੇਸਟ੍ਰੋਲ ਪਲੇਕ ਜਮ੍ਹਾਂ ਹੋਣ ਦਾ ਖਤਰਾ ਰਹਿੰਦਾ ਹੈ। ਇਹ ਧਮਣੀਆਂ ਦੇ ਤੰਗ ਹੋਣ ਦਾ ਕਾਰਨ ਬਣ ਸਕਦਾ ਹੈ, ਯਾਨੀ ਐਥੇਰੋਸਕਲੇਰੋਸਿਸ, ਅਤੇ ਦਿਮਾਗ ਦੇ ਵਿੱਚ ਖੂਨ ਦੀ ਸਪਲਾਈ ਪ੍ਰਭਾਵਿਤ ਹੋ ਸਕਦੀ ਹੈ। ਇਸ ਕਾਰਨ ਦਿਮਾਗ ਦੇ ਸੈੱਲਾਂ ਨੂੰ ਆਕਸੀਜਨ ਅਤੇ ਲੋੜੀਂਦਾ ਪੋਸ਼ਣ ਨਹੀਂ ਮਿਲਦਾ, ਜਿਸ ਦੇ ਨਾਲ ਡਿਮੈਂਸ਼ੀਆ ਦਾ ਖਤਰਾ ਵੱਧ ਸਕਦਾ ਹੈ। ਇਸ ਖੋਜ ਦੇ ਵਿੱਚ ਇੱਕ ਲੱਖ ਤੀਹ ਹਜ਼ਾਰ ਤੋਂ ਵੱਧ ਲੋਕਾਂ ਨੂੰ ਸ਼ਾਮਲ ਕੀਤਾ ਗਿਆ ਸੀ, ਜਿਸ ਦੇ ਵਿੱਚ ਇਹ ਪਾਇਆ ਗਿਆ ਕਿ ਰੋਜ਼ਾਨਾ ਪ੍ਰੋਸੈਸਡ ਮੀਟ ਖਾਣ ਵਾਲਿਆਂ ਦੇ ਵਿੱਚ ਡਿਮੈਂਸ਼ੀਆ ਦਾ ਖਤਰਾ ਚੌਦਾਂ ਪਰਸੈਂਟ ਵੱਧ ਸੀ। ਇਸ ਦੇ ਨਾਲ ਹੀ ਰੋਜ਼ਾਨਾ ਅਖਰੋਟ ਖਾਣ ਵਾਲਿਆਂ 'ਚ ਇਸ ਬਿਮਾਰੀ ਦਾ ਖਤਰਾ ਵੀਹ ਪਰਸੈਂਟ ਤੱਕ ਘੱਟ ਪਾਇਆ ਗਿਆ।
ਰੈੱਡ ਮੀਟ ਖਾਣ ਦੇ ਨਾਲ ਦਿਲ ਦੀ ਬਿਮਾਰੀ, high blood pressure, coronary artery disease ਅਤੇ ਸਟ੍ਰੋਕ ਵਰਗੀਆਂ ਖਤਰਨਾਕ ਬਿਮਾਰੀਆਂ ਵੀ ਹੋ ਸਕਦੀਆਂ ਨੇ। ਇਸ ਦੇ ਨਾਲ ਖੂਨ ਦੀਆਂ ਨਾੜੀਆਂ ਨੂੰ ਵੀ ਨੁਕਸਾਨ ਹੋ ਸਕਦਾ ਹੈ ਅਤੇ ਸਰੀਰ ਦੇ ਕਈ ਹਿੱਸਿਆਂ ਦੇ ਵਿੱਚ ਸੋਜ ਵੀ ਆ ਸਕਦੀ ਹੈ। ਖੂਨ ਦੀਆਂ ਨਾੜੀਆਂ ਦੀ ਪੁਰਾਣੀ ਸੋਜਸ਼ ਅਤੇ ਨਪੁੰਸਕਤਾ ਦਿਮਾਗੀ ਕਮਜ਼ੋਰੀ ਦਾ ਕਾਰਨ ਬਣ ਸਕਦੀ ਹੈ। ਮਾਹਰਾਂ ਦੇ ਮੁਤਾਬਕ ਜਦੋਂ ਮੀਟ ਨੂੰ ਗ੍ਰਿਲਿੰਗ, ਫਰਾਈਂਗ ਜਾਂ ਬ੍ਰਾਇਲਿੰਗ ਵਰਗੇ ਤਰੀਕਿਆਂ ਦੇ ਨਾਲ ਪਕਾਇਆ ਜਾਂਦਾ ਹੈ ਤਾਂ ਐਚ ਸੀ ਐਸ ਅਤੇ ਪੀ ਏ ਐਚ ਐਸ ਵਰਗੇ ਖਤਰਨਾਕ ਰਸਾਇਣ ਬਣਨੇ ਸ਼ੁਰੂ ਹੋ ਜਾਂਦੇ ਨੇ, ਜੋ ਦਿਮਾਗ ਦੇ ਵਿੱਚ ਆਕਸੀਡੇਟਿਵ ਸਟ੍ਰੈਸ ਅਤੇ ਸੋਜ ਦਾ ਕਾਰਨ ਬਣ ਸਕਦੇ ਨੇ। ਇਸ ਕਾਰਨ ਸੈੱਲ ਖਰਾਬ ਹੋ ਜਾਂਦੇ ਨੇ ਅਤੇ ਦਿਮਾਗ ਤੇਜ਼ੀ ਦੇ ਨਾਲ ਏਜਿੰਗ ਵੱਲ ਵਧਣ ਲੱਗ ਜਾਂਦਾ ਹੈ, ਜਿਸ ਕਾਰਨ ਅਲਜ਼ਾਈਮਰ ਅਤੇ ਡਿਮੈਂਸ਼ੀਆ ਵਰਗੀਆਂ ਨਿਊਰੋਜਨਰੇਟਿਵ ਬਿਮਾਰੀਆਂ ਦਾ ਖਤਰਾ ਵੱਧ ਸਕਦਾ ਹੈ। ਇਸ ਖੋਜ ਦੇ ਵਿੱਚ ਇਹ ਵੀ ਕਿਹਾ ਗਿਆ ਕਿ ਜੇਕਰ ਪ੍ਰੋਸੈਸਡ ਰੈੱਡ ਮੀਟ ਦੀ ਬਜਾਏ ਅਖਰੋਟ ਅਤੇ ਫਲੀਆਂ ਖਾਧੀਆਂ ਜਾਣ ਤਾਂ ਡਿਮੈਂਸ਼ੀਆ ਦਾ ਖਤਰਾ ਘਟ ਸਕਦਾ ਹੈ। ਇਹਨਾਂ ਦੋਹਾਂ 'ਚ ਜ਼ਰੂਰੀ ਪੋਸ਼ਕ ਤੱਤ ਤੇ ਐਂਟੀਆਕਸੀਡੈਂਟ ਪਾਏ ਜਾਂਦੇ ਨੇ, ਜੋ ਦਿਮਾਗ ਦੀ ਸਿਹਤ ਨੂੰ ਬਿਹਤਰ ਬਣਾਉਣ 'ਚ ਮਦਦ ਕਰਦੇ ਨੇ।